ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਲਈ ਤਿੰਨ ਟ੍ਰਿਕ ਲੈ ਕੇ ਆਏ ਹਾਂ। ਸਭ ਤੋਂ ਪਹਿਲੀ ਟ੍ਰਿਕ ਹੈ ਕਿ ਪੈਂਟ ਨੂੰ ਫੋਲਡ ਕਿਸ ਤਰ੍ਹਾਂ ਕਰੀਏ ਕਿ ਸਾਡੀ ਜਗ੍ਹਾ ਵੀ ਘੱਟ ਕਵਰ ਹੋਵੇ, ਥੋੜ੍ਹੀ ਜਗ੍ਹਾ ਵਿੱਚ ਵੱਧ ਤੋਂ ਵੱਧ ਪੈਂਟਾਂ ਅਸੀਂ ਰੱਖ ਸਕੀਏ। ਉਸ ਦੇ ਲਈ ਤੁਸੀਂ ਕੀ ਕਰਨਾ ਕਿ ਪੈਂਟ ਨੂੰ ਪਹਿਲਾਂ ਸਿੱਧਾ ਲੰਮੇ ਪਾ ਦੇਣਾ ਹੈ ਤੇ ਫਿਰ ਆਸਣ ਵਾਲੀ ਸਾਈਡ ਹਲਕਾ ਜਿਹਾ ਫੋਲਡ ਕਰ ਲੈਣਾ ਹੈ। ਉਸ ਤੋਂ ਬਾਅਦ ਉੱਪਰੋਂ ਬੈਲਟ ਵਾਲੀ ਸਾਈਡ ਫੋਲਡ ਕਰ ਲੈਣਾ ਹੈ। ਫਿਰ ਜਿਹੜੀ ਉੱਪਰਲੀ ਲੱਤ ਹੈ ਉਸ ਨੂੰ ਕ੍ਰੋਸ ਵਾਈਜ਼ ਸਾਈਡ ਨੂੰ ਲੈ ਜਾਣਾ ਹੈ ਤੇ ਜਿਹੜੀ ਹੇਠਲੀ ਸਿੱਧੀ ਲੱਤ ਹੈ ਉਸ ਨੂੰ ਥੋੜ੍ਹਾ ਜਿਹਾ ਫੋਲਡ ਕਰ ਲੈਣਾ ਹੈ। ਫੋਲਡ ਕਰਨ ਤੋਂ ਬਾਅਦ ਉੱਪਰੋਂ ਜਿਹੜਾ ਬੈਲਟ ਵਾਲਾ ਹਿੱਸਾ ਉਸ ਨੂੰ ਫੋਲਡ ਕਰਕੇ, ਹੇਠੋਂ ਪੌਂਚੇ ਵਾਲਾ ਫੋਲਡ ਕਰਕੇ, ਜਿਹੜਾ ਕ੍ਰੋਸ ਕੀਤਾ ਪੌਂਚ ਉੱਪਰ ਦੀ ਘੁਮਾ ਕੇ ਉਸ ਦੇ ਸੈਂਟਰ ਦੇ ਵਿੱਚ ਦੀ ਉਸ ਨੂੰ ਇਸ ਤਰ੍ਹਾਂ ਫਸਾ ਦਿਓ। ਇਸ ਦੇ ਨਾਲ ਦੇਖੋ ਦੋਸਤੋ, ਬਹੁਤ ਹੀ ਘੱਟ ਜਗ੍ਹਾ ਦੇ ਵਿੱਚ ਬਹੁਤ ਜ਼ਿਆਦਾ ਤੁਸੀਂ ਪੈਂਟਾਂ ਰੱਖ ਸਕਦੇ ਹੋ। ਤੇ ਦੋਸਤੋ, ਅਗਲੀ ਟ੍ਰਿਕ ਹੈ ਕਿ ਆਪਾਂ ਰਸੋਈ ਵਿੱਚ ਕਈ ਵਾਰ ਆਪਣੇ ਛੋਟੇ ਛੋਟੇ ਡੱਬਿਆਂ ਵਿੱਚ ਸਮਾਨ ਪਾ ਕੇ ਰੱਖ ਦਿੰਦੇ ਹਾਂ ਤੇ ਜਦ ਆਪਾਂ ਲਾਸਟ ਵਾਲਾ ਡੱਬਾ ਚੁੱਕਦੇ ਹਾਂ ਤਾਂ ਸਾਰੇ ਹੀ ਡੱਬੇ ਡਿੱਗ ਜਾਂਦੇ ਆ। ਇਸ ਦੇ ਲਈ ਇੱਕ ਬਹੁਤ ਵਧੀਆ ਟ੍ਰਿਕ ਹੈ। ਇਸ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਇੱਕ ਲੈਣੀ ਥਾਲੀ, ਉਸ ਦੇ ਵਿੱਚ ਮੂੰਗੀ ਦੀ ਦਾਲ ਜਾਂ ਸੁੱਕੇ ਮਟਰ ਕੁਛ ਕੁ ਦਾਣੇ ਬਸ 15 ਤੋਂ 20 ਪਾ ਕੇ ਤੇ ਉੱਪਰ ਇੱਕ ਹੋਰ ਥਾਲੀ ਜਾਂ ਪਲੇਟ, ਇੱਕੋ ਹੀ ਸਾਈਜ਼ ਦੇ ਦੋਵੇਂ ਪਲੇਟ ਜਾਂ ਥਾਲੀ ਹੋਣੀਆਂ ਚਾਹੀਦੀਆਂ ਨੇ, ਤੇ ਉਸ ਦੇ ਵਿੱਚ ਇਸ ਤਰ੍ਹਾਂ ਤੁਸੀਂ ਡੱਬੇ ਰੱਖ ਸਕਦੇ ਹੋ। ਦੇਖੋ ਕਿੰਨਾ ਸੋਹਣਾ ਰੋਟੇਟ ਹੋ ਰਿਹਾ ਹੈ। ਜਿਹੜਾ ਵੀ ਤੁਸੀਂ ਡੱਬਾ ਚੁੱਕਣਾ ਹੋਵੇਗਾ ਤੇ ਉਸਨੂੰ ਐ ਰੋਟੇਟ ਕਰਕੇ ਅੱਗੇ ਡੱਬੇ ਨੂੰ ਲਿਆ ਸਕਦੇ ਹੋ ਤੇ ਆਸਾਨ ਤਰੀਕੇ ਨਾਲ ਚੁੱਕ ਸਕਦੇ ਹੋ। ਦੇਖੋ ਦੋਸਤੋ, ਕਿਤੇ ਵੀ ਪਈ ਹੋਈ ਚੀਜ਼ ਸੋਹਣੀ ਵੀ ਬਹੁਤ ਲੱਗਦੀ ਆ। ਹੁਣ ਦੋਸਤੋ, ਤੁਹਾਡੇ ਲਈ ਲੈ ਕੇ ਆਏ ਲਾਸਟ ਟ੍ਰਿਕ ਤੇ ਇਸ ਟ੍ਰਿਕ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਮਾਰਕੀਟ ਵਿੱਚੋਂ ਸ਼ਗਨ ਵਾਲੇ ਕਾਰਡ ਲਿਆਉਣੇ। ਉਹਨਾਂ ਕਾਰਡ ਦਾ ਹਿੱਸਾ ਉੱਪਰਲਾ ਖੁੱਲ੍ਹਾ ਹੁੰਦਾ ਹੈ ਤਾਂ ਆਪਣੇ ਘਰ ਵਿੱਚ ਕਈ ਵਾਰ ਗੂੰਦ ਨਹੀਂ ਹੁੰਦੀ, ਫੈਵੀਕੋਲ ਨਹੀਂ ਹੁੰਦਾ, ਤਾਂ ਆਪਾਂ ਨੂੰ ਚਿਪਕਾਉਣ ਵਿੱਚ ਬਹੁਤ ਮੁਸ਼ਕਲ ਜਿਹੀ ਲੱਗਦੀ ਵੀ ਕਿਸ ਤਰ੍ਹਾਂ ਇਸ ਨੂੰ ਚਿਪਕਾਈਏ। ਇਸ ਦੇ ਲਈ ਇੱਕ ਤੁਸੀਂ ਘਰ ਵਿੱਚ ਹੀ ਦੇਸੀ ਨੁਸਖਾ ਬਣਾ ਕੇ ਇਸ ਨੂੰ ਚਿਪਕਾ ਸਕਦੇ। ਇਸ ਦੇ ਲਈ ਤੁਸੀਂ ਕੀ ਕਰਨਾ ਕਿ ਥੋੜ੍ਹਾ ਜਿਹਾ ਲੈਣਾ ਆਟਾ, ਵਿੱਚ ਹਲਕਾ ਜਿਹਾ ਪਾਣੀ ਪਾ ਕੇ ਥੋੜ੍ਹਾ ਜਿਹਾ ਸੰਘਣਾ ਇਹਦਾ ਪੇਸਟ ਬਣਾ ਕੇ ਇਸ ਤਰ੍ਹਾਂ ਉਂਗਲ ਦੀ ਮਦਦ ਦੇ ਨਾਲ ਲੰਮਾ ਤੋੜ ਤੁਸੀਂ ਲਗਾ ਸਕਦੇ ਹੋ। ਦੇਖੋ ਬਹੁਤ ਵਧੀਆ ਚਿਪਕ ਜਾਏਗਾ ਤੇ ਇੰਨਾ ਮਹਿਸੂਸ ਵੀ ਨਹੀਂ ਹੋਏਗਾ ਆਟਾ ਲੱਗਿਆ। ਲਓ ਜੀ, ਦੇਖੋ ਹੁਣ ਤੁਹਾਨੂੰ ਚਿਪਕਾ ਕੇ ਦਿਖਾਉਂਦੇ ਹਾਂ। ਇਸ ਤਰ੍ਹਾਂ ਬਸ ਉੱਪਰੋਂ ਪੋਲਾ ਪੋਲਾ ਹਲਕਾ ਹਲਕਾ ਜਿਹਾ ਦਬਾ ਦੇਣਾ ਹੈ ਤੇ ਇਸ ਦੇ ਨਾਲ ਤੁਹਾਡਾ ਕਾਰਡ ਵਧੀਆ ਸੋਹਣਾ ਵੀ ਲੱਗੇਗਾ।